ਹੱਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਇੱਕ ਵਿਸ਼ੇਸ਼ ਮੁੱਦੇ ਤੇ ਗੱਲ ਕੀਤੀ ਜਾਊਗੀ। ਮੁੱਦਾ ਆ ਜੋ ਕਿ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਵਿੱਚ ਚਰਚਾ ਵਿੱਚ ਰਿਹਾ ਵਾ ਕਿ ਦੇਖਿਆ ਗਿਆ ਕਿ ਲੁਧਿਆਣਾ ਜ਼ਿਲ੍ਹੇ ਦੀ ਪੱਛਮੀ ਚੋਣਾਂ ਹੋਣ ਉਪਰੰਤ ਠੀਕ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਦੇ ਘਰ ਵਿੱਚ ਵਿਜੀਲੈਂਸ ਵਿਭਾਗ ਵੱਲੋਂ ਰੇਡ ਕਰ ਦਿੱਤੀ ਜਾਂਦੀ ਆ। ਪਰ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਵੀ ਅਚਨਚੇਤ ਜਿਹੜੀ ਰੇਡ ਆ, ਇਹ ਜਿਹੜੇ ਲੋਕਤੰਤਰ ਦਾ ਕਿਤੇ ਨਾ ਕਿਤੇ ਘਾਣ ਹੋ ਰਿਹਾ ਵਾ। ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਕਰ ਲਿੱਤੀ ਜਾਵੇ ਤਾਂ ਅਕਾਲੀ ਦਲ ਨੇ ਆਪਣੇ ਲਫ਼ਜ਼ਾਂ ਵਿੱਚ ਇਸ ਦੀ ਨਿੰਦਾ ਕੀਤੀ ਆ ਵੀ ਕਿਤੇ ਵੀ ਸਰਕਾਰ ਸੱਤਾ ਦੇ ਵਿੱਚ ਆਉਣ ਨਾਲ ਇਹ ਲੋਕਤੰਤਰ ਦਾ ਘਾਣ ਕਰਦੀ ਪਈ ਆ ਤੇ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵੀ ਇਸ ਤਰ੍ਹਾਂ ਦੀ ਰਾਜਨੀਤੀ ਪੁਰਾਤਨ ਸਮੇਂ ਵਿੱਚ ਨਹੀਂ ਕੀਤੀ ਜਾ ਰਹੀ। ਹੁਣ ਦੇਖਣਾ ਇਹ ਆ ਕਿ ਜਿਸ ਤਰ੍ਹਾਂ ਕਰੀਬ 8:30, 9 ਵਜੇ ਦੇ ਕਰੀਬ ਅਚਨਚੇਤ ਲਗਭਗ ਵਿਜੀਲੈਂਸ ਵਿਭਾਗ ਦੇ 30 ਮੁਲਾਜ਼ਮ ਆ ਜਿਹੜੇ ਘਰ ਵਿੱਚ ਵੜ ਜਾਂਦੇ ਆ, ਗਰੀਨ ਐਵਨਿਊ ਦੇ ਵਿੱਚ ਸਥਿਤ ਜਿਹੜਾ ਘਰ ਆ ਮਜੀਠੀਆ ਦਾ, ਉੱਥੇ ਜਾਂਦੇ ਆ ਤੇ ਘਰ ਦੇ ਵਿੱਚ ਜਾਣ ਦੇ ਉਪਰੰਤ ਤੁਹਾਨੂੰ ਵੀਡੀਓ ਵਿੱਚ ਵੀ ਦਿਖਾਵਾਂਗੇ। ਘਰ ਦੇ ਉਪਰੰਤ ਜਾਣ ਨਾਲ ਘਰਦਿਆਂ ਨੂੰ ਲੌਕ ਕਰ ਦਿੱਤਾ ਜਾਂਦਾ ਵਾ। ਉੱਥੇ ਲੋਕ ਜਿਹੜੇ ਆਪਣੇ ਕੰਮਾਂ ਪ੍ਰਤੀ ਲੈ ਕੇ, ਜਿਹੜੇ ਲੋਕ ਉੱਥੇ ਕੰਮਾਂ ਨੂੰ ਲੈ ਕੇ ਆਏ ਸਨ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬਾਥਰੂਮ ਜਾਣ ਤੋਂ ਵੀ ਗੁਰੇਜ਼ ਕੀਤਾ ਗਿਆ ਵੀ ਕੀ ਗੱਲ, ਐਡੀ ਜਿਹੜੀ ਗੰਦੀ ਤਸਵੀਰ ਆ ਜਿਹੜੀ ਲੋਕਤੰਤਰ ਦੇ ਵਿੱਚ ਜਿਹੜੀ ਆ ਉਜਾਗਰ ਹੋਈ ਆ, ਵੀ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵੀ ਇਹ ਜਿਹੜੀ ਤਸਵੀਰ ਹੈ ਇਹ ਲੋਕਤੰਤਰ ਦਾ ਘਾਣ ਕਰਦੀ ਆ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਸ ਨੇ ਪਿਛਲੇ 5 ਸਾਲ ਪੰਜ ਵਾਰੀ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਇਹ ਖੇਤਰੀ ਪਾਰਟੀ ਆ, ਪੰਜਾਬ ਦੀ ਮਾਂ ਪਾਰਟੀ ਆ। ਪਰ ਖੇਤਰੀ ਪਾਰਟੀ ਹੋਣ ਦੇ ਵਿੱਚ ਪੁਰਾਣੇ ਸਮੇਂ ਦੀ ਜੇ ਗੱਲ ਕਰ ਲਿੱਤੀ ਜਾਵੇ ਤਾਂ ਖੇਤਰੀ ਪਾਰਟੀ ਸੀ, ਭਾਜਪਾ ਨਾਲ ਗਠਬੰਧਨ ਹੋਣ ਕਰਕੇ ਸੱਤਾ ਵਿੱਚ ਆਉਂਦੀ ਸੀ। ਪਰ ਕਿਤੇ ਨਾ ਕਿਤੇ ਦੇਖਿਆ ਗਿਆ ਵੀ ਕਰੋਨਾ ਕਾਲ ਦੇ ਦੌਰਾਨ ਤੇ ਨਾਲ ਹੀ ਜਿਵੇਂ ਕਿ ਕਿਸਾਨੀ ਅੰਦੋਲਨ ਨੂੰ ਜਿਹੜੀ ਬੀਬੀ ਆ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦੇ ਦਿੱਤਾ ਸੀਗਾ ਤੇ ਆਪਣੀ ਪਾਰਟੀ ਨੂੰ ਅਲੱਗ ਕਰ ਲਿੱਤਾ ਗਿਆ ਸੀਗਾ। ਪਰ ਪਾਰਟੀ ਅਲੱਗ ਕਰਨ ਤੋਂ ਬਾਅਦ ਹੁਣ ਪਾਰਟੀ ਚੋਣ ਨਿਸ਼ਾਨ ਤਰਾਜੂ ਤੇ ਲੜਦੀ ਆ ਤੇ ਆਪਣੇ ਹੀ ਕੈਂਡੀਡੇਟ ਖੜੇ ਕਰਦੀ ਆ ਹਰ ਪਾਸੋਂ। ਪਰ ਹੁਣ ਹੌਟ ਸੀਟ ਮੰਨੀ ਜਾਣ ਵਾਲੀ ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਹੌਟ ਸੀਟ ਮੰਨੀ ਜਾਣ ਵਾਲੀ ਜਿਹੜੀ ਲੁਧਿਆਣੇ ਦੀ ਹਲਕਾ ਵੈਸਟ ਦੀ ਜਿਹੜੀ ਚੁਣਾਵ ਹੋਣ ਜਾ ਰਿਹਾ, ਹੋਇਆ ਪਿਛਲੇ ਦਿਨੀਂ, ਜਿੱਥੇ ਸੰਜੀਵ ਅਰੋੜਾ ਜੀ ਨੇ ਜਿੱਤ ਪ੍ਰਾਪਤ ਕੀਤੀ। ਜਿੱਤ ਪ੍ਰਾਪਤ ਕਰਨ ਉਪਰੰਤ ਕਿਤੇ ਵਿਰੋਧੀ ਪਾਰਟੀਆਂ ਵੱਲੋਂ ਤੰਜ ਵੀ ਕੱਸੇ ਗਏ ਵੀ ਬੋਰਡਾਂ ਦੀ ਰਾਜਨੀਤੀ ਕਰਦੇ ਪਏ ਆ ਜਾਂ ਬੋਰਡ ਲਗਾ ਦਿੱਤੇ ਗਏ ਆ, ਕਿ ਇੰਨੀ ਰਫ਼ਤਾਰ ਨਾਲ ਮੌਜੂਦਾ ਸਰਕਾਰ ਕੰਮ ਕਰੇਗੀ। ਦੂਜੀ ਗੱਲ ਇਹ ਕਰ ਲਿੱਤੀ ਜਾਵੇ ਕਿ ਅੱਜ ਵਿਜੀਲੈਂਸ ਦੀ ਰੇਡ ਕੀਤੀ ਗਈ। ਲੋਕਤੰਤਰ ਦੇ ਵਿੱਚ ਇਹ ਕਿਤੇ ਨਾ ਕਿਤੇ ਸ਼ਰਮਨਾਕ ਜਿਹੜੀ ਤਸਵੀਰ ਆ ਉਜਾਗਰ ਹੁੰਦੀ ਹੈ। ਤਸਵੀਰ ਇਸ ਕਰਕੇ ਉਜਾਗਰ ਹੁੰਦੀ ਆ ਵੀ ਅਚਨਚੇਤ ਬਗੈਰ ਕਿਸੇ ਨੋਟਿਸ ਤੋਂ ਇੱਕ ਲੀਡਰਸ਼ਿਪ ਦੇ ਜਿਹਨੇ ਲੰਬੇ ਸਮੇਂ ਤੋਂ ਆਪਣੇ ਮੰਤਰਾਲੇ ਵਿੱਚ ਰਹਿ ਕੇ ਲੋਕਾਂ ਦੇ ਕੰਮ ਕੀਤੇ ਆ, ਔਰ ਉਹ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵੀ ਮੌਜੂਦਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਉਹਨੇ ਵੀ ਪੰਜਾਬ ਦੇ ਵਿੱਚ 5 ਸਾਲ, ਪੰਜ ਵਾਰੀ ਰਾਜ ਕਰਨ ਤੋਂ ਉਪਰੰਤ ਕਿਤੇ ਨਾ ਕਿਤੇ ਗਰੀਬਾਂ ਦਾ ਭਲਾ ਸੋਚਿਆ ਵਾ। ਹੁਣ ਦੇਖਣਾ ਹੈ ਉਹ ਲੋਕ ਇਸ ਤਸਵੀਰ ਤੋਂ ਕੀ ਸਿੱਖਦੇ ਆ, ਕੀ ਪਾਰਟੀਆਂ ਤੇ ਵਿਸ਼ਵਾਸ ਕਰ ਪਾਣਗੇ ਜਾਂ ਕੀ ਮੌਜੂਦਾ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ ਆ, ਜਿਸ ਤਰ੍ਹਾਂ ਰੈਵੋਲੂਸ਼ਨ ਪਾਰਟੀ ਕਰਕੇ ਆਈ ਸੀ, ਅੰਨਾ ਹਜ਼ਾਰੇ ਤੋਂ ਜਿਹੜੀ ਪਾਰਟੀ ਆ ਅੰਦੋਲਨ ਵਿੱਚ ਆਈ ਤੇ ਅੰਨਾ ਹਜ਼ਾਰੇ ਨੂੰ ਛੱਡ ਕੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਨੈਸ਼ਨਲ ਕਨਵੀਨਰ ਤੌਰ ਤੇ ਜਿਹੜੇ ਇਸ ਟਾਈਮ ਪੰਜਾਬ ਦੇ ਦੌਰੇ ਤੇ ਆ, ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਆਪਣੀ ਜਿਹੜੀ ਛਵੀ ਨੂੰ ਆ ਦਿੱਲੀ ਵਿੱਚ ਲੋਕਾਂ ਨੇ ਨਕਾਰ ਦਿੱਤਾ, ਪਰ ਉਹ ਜਿਹੜਾ ਆ ਦਿੱਲੀ ਦਾ ਜਿਹੜਾ ਫੈਸਲਾ ਵਾ ਉਹ ਪੰਜਾਬ ਤੇ ਥੋਪਣਾ ਚਾਹੁੰਦੇ ਆ। ਕਿਤੇ ਨਾ ਕਿਤੇ ਪੰਜਾਬ ਦੇ ਖਜ਼ਾਨੇ ਦੀ ਵੀ ਦੁਰਵਰਤੋਂ ਹੋ ਰਹੀ ਆ। ਕਿਸ ਤਰ੍ਹਾਂ ਦੁਰਵਰਤੋਂ ਹੋ ਰਹੀ ਆ? ਪੰਜਾਬ ਦੇ ਪੈਸਾ ਆ ਜਿਹੜਾ, ਪੰਜਾਬ ਦੇ ਲੋਕਾਂ ਦਾ ਪੈਸਾ, ਪੰਜਾਬ ਦਾ ਪੈਸਾ, ਪੰਜਾਬ ਦਾ ਪੈਸਾ ਬਾਹਰਲੀਆਂ ਸਟੇਟਾਂ 'ਚ ਯੂਜ਼ ਹੋ ਰਿਹਾ ਇਲੈਕਸ਼ਨਾਂ ਦੇ ਟਾਈਮ। ਆਮ ਆਦਮੀ ਪਾਰਟੀ ਕੋਲ ਚੰਦਾ ਵੀ ਇਕੱਠਾ ਕੀਤਾ ਜਾਂਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਚੰਦਾ ਇਕੱਠੇ ਕਰਨ ਦੇ ਬਾਵਜੂਦ ਵੀ ਸੱਤਾ 'ਚ ਆਉਣ ਨਾਲ ਸਰਕਾਰੀ ਜਿਹੜੇ ਪੈਸੇ ਦੀ ਆ ਦੁਰਵਰਤੋਂ ਕੀਤੀ ਜਾ ਰਹੀ ਆ। ਤਾਂ ਦੂਜੇ ਪਾਸੇ ਇਹ ਗੱਲ ਕਰ ਲਿੱਤੀ ਜਾਵੇ ਕਿ ਦੂਜੇ ਪਾਸੇ ਇਹ ਗੱਲ ਕਰ ਲਿੱਤੀ ਜਾਵੇ ਕਿ ਆਮਦਨ ਕਰ ਦੇ ਵਿਭਾਗ ਦੇ ਜਿਹੜੀ ਛਾਪੇਮਾਰੀ ਕੀਤੀ ਗਈ ਆ, ਕਿ ਇਹ ਪੰਜਾਬ ਸਰਕਾਰ ਵੱਲੋਂ ਜਾਇਜ਼ ਆ ਜਾਂ ਨਜਾਇਜ਼ ਆ। ਦੇਖਣਾ ਹੋਏਗਾ ਲੋਕਾਂ ਦੀ ਕਚਹਿਰੀ ਵਿੱਚ ਲੋਕ ਕੀ ਫੈਸਲਾ ਕਰਦੇ ਆ। ਲੋਕਤੰਤਰ ਦੀ ਆਵਾਜ਼, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇ ਪ੍ਰੋਗਰਾਮ ਵਿੱਚ ਤੁਹਾਡਾ ਅੱਜ ਸਪੈਸ਼ਲੀ ਮਜੀਠੀਆ ਦੇ ਆਧਾਰ ਤੇ ਇਹ ਗੱਲ ਕੀਤੀ ਜਾਊਗੀ। ਇਹ ਬਗੈਰ ਕਿਸੇ ਨੋਟਿਸ ਤੋਂ, ਮੰਨਦੇ ਆ ਕਿਸੇ ਨੂੰ ਨੋਟਿਸ ਦਿੱਤਾ, ਕਾਨੂੰਨੀ ਪ੍ਰਕਿਰਿਆ ਦੇ ਤਹਿਤ ਤੁਸੀਂ ਕਿਸੇ ਨੂੰ ਅਰੈਸਟ ਕਰੋ, ਬਰਾਮਦਗੀ ਨਹੀਂ ਹੋਈ, ਤੁਸੀਂ ਰਿਮਾਂਡ ਤੇ ਤੁਸੀਂ ਲੈ ਜਾਂਦੇ ਹੋ। ਰਿਮਾਂਡ ਵੀ ਅੱਜ ਪਤਾ ਲੱਗ ਜੂਗਾ ਆਉਣ ਵਾਲੇ ਸਮੇਂ ਵਿੱਚ ਵੀ ਰਿਮਾਂਡ ਕਿੰਨੇ ਦਿਨਾਂ ਦਾ ਲਿਆ ਵਿਜੀਲੈਂਸ ਨੇ ਔਰ ਕੀ ਕੀ ਵੀ ਬੁਲਾਉਣਾ ਚਾਹੁੰਦੀ ਹੈ। ਪਰ ਜਦੋਂ ਸਰਕਾਰਾਂ ਸੱਤਾ ਵਿੱਚ ਆਉਂਦੀਆਂ ਨੇ, ਨਾਮਜ਼ਦਗੀ ਪੱਤਰ ਦਾਖਲ ਕਰਨ ਆਉਂਦੀਆਂ ਨੇ, ਉਹਦੇ ਵਿੱਚ ਦੱਸ ਦਿੱਤਾ ਜਾਂਦਾ ਵੀ ਮੇਰੀ ਪ੍ਰਾਪਰਟੀ ਕਿੰਨੀ ਆ, ਮੇਰੀ ਜਾਇਦਾਦ ਕਿੰਨੀ ਆ, ਮੇਰੇ ਕੋਲ ਕੈਸ਼ ਇਨ ਹੈਂਡ ਕਿੰਨਾ ਵਾ। ਉਹਦੇ ਵਿੱਚ ਨਾਮਜ਼ਦਗੀ ਪੱਤਰ ਵਿੱਚ ਬਖੂਬੀ ਭਰਿਆ ਜਾਂਦਾ ਵਾ ਵੀ ਕਿੰਨੇ ਪੈਸੇ ਆ, ਕਿੰਨੇ ਅਸੀਂ ਸੰਪਤੀ ਦੇ ਮਾਲਕ ਆ। ਪਰ ਦੂਜੇ ਪਾਸੇ ਇਹ ਆ ਵੀ ਇੱਕ ਜਿਹੜਾ ਪਾਰਟੀਆਂ ਵੱਲੋਂ, ਸੂਬਾ ਸਰਕਾਰ ਵੱਲੋਂ ਇੱਕ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਮੁਤਾਬਕ ਗੰਦੀ ਰਾਜਨੀਤੀ ਜਿਹੜੀ ਕੀਤੀ ਜਾ ਰਹੀ ਆ, ਪਰਚੀਆਂ ਦੀ ਰਾਜਨੀਤੀ ਕੀਤੀ ਜਾ ਰਹੀ ਆ, ਕੀ ਇਹ ਜਾਇਜ਼ ਆ ਜਾਂ ਇਹ ਨਾਜਾਇਜ਼ ਆ? ਦੇਖਣਾ ਇਹ ਹੋਵੇਗਾ। ਦਰਸ਼ਕ ਦੇਖ ਕੇ ਵੀਡੀਓ ਵੀ ਤੁਹਾਨੂੰ ਦਿਖਾ ਦੇਵਾਂਗੇ ਵੀ ਵੀਡੀਓ ਵਿੱਚ ਦੇਖੋ ਕਿਸ ਤਰ੍ਹਾਂ ਵਿਜੀਲੈਂਸ ਅਫਸਰ ਆ ਘਰ ਦੇ ਵਿੱਚ ਦਾਖਲ ਹੁੰਦੇ ਆ। ਤਾਂ ਕਿਤੇ ਨਾ ਕਿਤੇ ਦੇਖਿਆ ਗਿਆ ਵੀ ਉਹ ਜਿਹੜਾ ਗਰੀਨ ਐਵਨਿਊ ਦਾ ਜਿਹੜਾ ਇਲਾਕਾ ਵਾ, ਪੂਰਾ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਵਾ। ਲਗਭਗ 42 ਦੇ ਤਕਰੀਬਨ ਆਲਾਸ਼ਾਹੀ ਅਫਸਰ, ਆਈਪੀਐਸ ਰੈਂਕ ਦੇ ਅਫਸਰ ਉੱਥੇ ਤਾਇਨਾਤ ਕਰ ਦਿੱਤੇ ਜਾਂਦੇ ਹਨ। ਕਿਤੇ ਨਾ ਕਿਤੇ ਪੰਜਾਬ ਸਰਕਾਰ ਕੀ ਗੱਲ ਮਜੀਠੀਆ ਦੇ ਬੋਲ ਮੁਤਾਬਿਕ ਜਦੋਂ ਘਰ ਵਿੱਚ ਦਾਖਲ ਹੋ ਜਾਂਦੇ ਆ ਤੇ ਮਜੀਠੀਆ ਨੇ ਮੁੱਛਾਂ ਨੂੰ ਤਾਅ ਦਿੰਦੇ ਹੋਏ ਇੱਕੋ ਹੀ ਗੱਲ ਕਹੀ ਆ ਵੀ ਮਾਨ ਸਿਆਂ, ਵੀ ਮੈਂ ਤੈਨੂੰ ਵੀ ਦੇਖ ਲੂੰਗਾ, ਵੀ ਮੈਂ ਵੀ ਜੱਟ ਦਾ ਪੁੱਤ ਆ, ਵੀ ਤੈਨੂੰ ਵੀ ਦੇਖ ਲੂੰਗਾ। ਪਰ ਕੀ ਗੱਲ ਆਉਣ ਵਾਲੇ ਸਮੇਂ ਵਿੱਚ ਸਰਕਾਰਾਂ ਨੂੰ ਸੇਧ ਲੈਣੀ ਚਾਹੀਦੀ ਆ ਕਿ ਇਸ ਤਰ੍ਹਾਂ ਹੀ ਇੱਕ ਦੂਜੇ ਦੀ ਲੜਾਈ ਆ, ਸਰਕਾਰਾਂ ਨੂੰ ਜੱਦੋ-ਜਹਿਦ ਕਰਨ ਦੇ ਮਾਮਲੇ, ਇੱਕ ਪਾਸੇ ਲੋਕਾਂ ਦਾ ਘਾਣ ਬਹੁਤ ਹੋ ਰਿਹਾ ਵਾ, ਮਹਿੰਗਾਈ ਦਾ ਦਰ ਬਹੁਤ ਉੱਚੀ ਹੋ ਚੁੱਕੀ ਆ, ਪੰਜਾਬ ਦੀ ਜਿਹੜੀ ਆ ਵਪਾਰ ਆ ਗਰਾਊਂਡ ਜ਼ੀਰੋ ਲੈਵਲ ਤੇ ਜਾ ਰਿਹਾ ਵਾ, ਪੰਜਾਬ ਦੀ ਜੀਡੀਪੀ ਬਹੁਤ ਨੀਚੇ ਜਾ ਰਹੀ ਆ, ਪੰਜਾਬ ਦੇ ਵਿੱਚ ਕਾਰੋਬਾਰ ਨਹੀਂ ਹੈਗੇ, ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਵਿੱਚ ਕੰਮ ਕਰ ਰਿਹਾ, ਪਰ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਹੁਣ ਉਹ ਵੀ ਪ੍ਰਵਾਸੀ ਆ, ਵਾਪਸ ਆਪਣੀਆਂ ਸਟੇਟਾਂ ਵੱਲ ਜਾ ਰਹੇ ਆ। ਕੰਮ ਇਹ ਆ ਵੀ ਕੰਮ ਕਾਰ ਨਹੀਂ ਹੈਗਾ। ਮੁੱਦਿਆਂ ਦੀ ਗੱਲ ਕਰੀਏ ਤੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਸਰਕਾਰ ਨੂੰ, ਲੋਕਾਂ ਦੇ ਭਲਾਈ ਦੇ ਕੰਮ ਕਰਨੇ ਚਾਹੀਦੇ ਸੀ। ਪਰ ਇੱਕ ਤਸਵੀਰ ਆ ਵੀ ਇਹ ਜਿਹੜੀ ਤਸਵੀਰ ਆ ਕਿਤੇ ਨਾ ਕਿਤੇ ਤੁਹਾਨੂੰ ਦੇਖਣ ਨੂੰ ਮਿਲਦੀ ਆ ਵੀ ਇਹ ਤਸਵੀਰ ਲੋਕਤੰਤਰ ਦੇ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਦਿੰਦੀ। ਮਜੀਠੀਆ ਜੀ ਦੇ ਘਰ ਦੇ ਦ੍ਰਿਸ਼ ਵੀ ਦਿਖਾਵਾਂਗੇ। ਦੂਜੇ ਪਾਸੇ ਗੱਲ ਕਰ ਲਈ ਜਾਵੇ ਤਾਂ ਹਲਕਾ ਚੋਣ ਸ਼੍ਰੋਮਣੀ ਅਕਾਲੀ ਦਲ ਤੋਂ ਚੋਣ ਲੜ ਰਹੇ ਪਰਉਪਕਾਰ ਸਿੰਘ ਘੁੰਮਣ ਨੇ ਵੀ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ ਵੀ ਇਸ ਛਾਪੇਮਾਰੀ ਦੀ ਘੋਰ ਨਿੰਦਾ ਕੀਤੀ ਆ ਕਿ ਇਸ ਛਾਪੇਮਾਰੀ ਨਾਲ ਅੱਜ ਚੰਡੀਗੜ੍ਹ ਦੇ ਵਿੱਚ ਮਜੀਠੀਆ ਦੇ ਗ੍ਰਹਿ ਵਿਖੇ, ਜਿੱਥੇ ਚੰਡੀਗੜ੍ਹ ਆ, ਉੱਥੇ ਵੀ ਛਾਪੇਮਾਰੀ ਕੀਤੀ ਗਈ, ਜਿੱਥੇ ਕਿ 80 ਸਾਲਾ ਬਜ਼ੁਰਗ ਮਾਤਾ ਜੀ ਆ ਉੱਥੇ ਛਾਪੇਮਾਰੀ ਕਰਨ ਦਾ ਕੀ ਮਤਲਬ, ਜਦ ਕਿ ਐਵਨਿਊ ਵਿੱਚ ਤੁਹਾਨੂੰ ਮਜੀਠੀਆ ਮਿਲ ਹੀ ਗਿਆ ਸੀਗਾ, ਬਿਕਰਮ ਸਿੰਘ ਮਜੀਠੀਆ। ਤੇ ਉਸ ਤੋਂ ਬਾਅਦ ਵੀ ਸਰਕਾਰ ਕੀ ਕੀ ਸਾਬਤ ਕਰਨਾ ਚਾਹੁੰਦੀ ਆ, ਵੀ ਇੱਕ ਨਵਾਂ ਕੋਈ ਚੈਪਟਰ ਸ਼ੁਰੂ ਕਰਨਾ ਚਾਹੁੰਦੀ ਹੈ ਜਾਂ ਫਿਰ ਕਿਉਂਕਿ ਇੱਕ ਖੇਤਰੀ ਪਾਰਟੀ ਨੂੰ ਜਿਸ ਤਰ੍ਹਾਂ ਵੀ ਆ ਲੋਕਤੰਤਰ ਦੇ ਘਾਣ ਵਿੱਚ ਅੱਜ ਜਿਹੜੀ ਤਸਵੀਰ ਦੇਖਣ ਨੂੰ ਮਿਲੀ ਆ, ਬਹੁਤ ਹੀ ਮੰਦਭਾਗੀ ਆ ਵੀ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜੇ ਆਪਣੇ ਲੋਕਾਂ ਦਾ ਭਲਾ ਕਰਨਾ ਚਾਹੀਦਾ, ਲੋਕਾਂ ਦਾ ਜਨਹਿਤ ਲਈ ਕੰਮ ਕਰਨਾ ਚਾਹੀਦਾ, ਨਾ ਕਿ ਆਪਣੀ ਜਿਹੜੀ ਰੰਜਿਸ਼ਬਾਜੀ ਆ ਜਾਂ ਕੋਈ ਪਾਰਟੀਬਾਜੀ ਆ, ਨਹੀਂ ਕੀਤਾ ਜਾ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਾਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।